ਰੋਜੀ ਰੋਟੀ ਅਤੇ ਚੰਗੇ ਭਵਿੱਖ ਲਈ ਵਿਦੇਸ਼ ਗਏ ਨੌਜਵਾਨਾਂ ਨਾਲ ਅਕਸਰ ਘਟਨਾਵਾਂ ਘਟ ਜਾਂਦੀਆਂ ਹਨ। ਅਜਿਹਾ ਇੱਕ ਮਾਮਲਾ Hoshiarpur ਜ਼ਿਲ੍ਹੇ ਦੇ ਪਿੰਡ ਸਲੇਮਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ 30 ਸਾਲਾ ਸੰਦੀਪ ਆਪਣੇ ਚੰਗੇ ਭਵਿੱਖ ਅਤੇ ਰੋਜੀ ਰੋਟੀ ਲਈ Italy ਗਿਆ ਸੀ। ਬੀਤੇ ਕੁਝ ਦਿਨ ਪਹਿਲਾਂ ਉਸ ਦੀ ਲਾਸ਼ ਜੰਗਲਾਂ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਉਸ ਦੇ ਪਿੰਡ ਪੁੱਜੀ ਹੈ ਅਤੇ ਪੂਰੀਆਂ ਰਸਮਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸੰਦੀਪ ਲਾਪਤਾ ਹੈ। ਬਾਅਦ ਵਿੱਚ ਭਾਲ ਕੀਤੀ, ਲੇਕਿਨ 3 ਦਿਨਾਂ ਬਾਅਦ ਉਸ ਦੀ ਮ੍ਰਿਤਕ ਦੇਹ ਜੰਗਲਾਂ ਵਿੱਚੋਂ ਮਿਲੀ ਹੈ। ਇਸ ਮੌਕੇ ਤੇ ਇੱਕ ਹੋਰ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਵੀ ਬੀਤੇ ਕਈ ਦਿਨਾਂ ਤੋਂ Italy ਵਿੱਚ ਲਾਪਤਾ ਹੈ।
ਉਹਦਾ ਜਿਹੜਾ ਬੋਡੀ ਸੀ, ਦੇਖਣ ਵਾਲੀ ਨਹੀਂ ਸੀ, ਉਹ 'ਚ ਕੀੜੇ ਚੱਲਦੇ ਸੀ ਤੇ ਜਿਸ ਕਰਕੇ ਉਹਨੂੰ ਦੇਖਿਆ ਨਹੀਂ ਕਿਸੇ ਨੇ ਵੀ। ਉੱਦਾਂ ਹੀ ਉਹਦੀ ਬੋਡੀ ਦਾ ਸੰਸਕਾਰ ਕੀਤਾ ਗਿਆ ਜੀ।
ਤੇ ਉੱਧਰ ਕਿਸੇ ਨਾਲ ਗੱਲ ਹੋਈ ਆ ਹੁਣ ਉਸ ਤੋਂ ਬਾਅਦ, ਜਦੋਂ ਬੋਡੀ ਮਿਲਣ ਤੋਂ ਬਾਅਦ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਉੱਧਰ?
ਉੱਧਰ ਦੀ ਕਾਰਵਾਈ ਚੱਲਦੀ ਹੈ ਜੀ। ਬਾਕੀ ਸਾਡੇ ਦੋ ਜਾਣੀ ਕਿ ਪ੍ਰਾਹੁਣੇ ਸਾਡੇ ਆਏ ਆ, ਸਾਡੀ ਲੜਕੀ ਹੈ ਛੋਟੀ, ਸਾਡੀ ਭਾਣਜੀ, ਤੇ ਸਾਡੀ ਬੜੀ ਲੜਕੀ ਦਾ ਪ੍ਰਾਹੁਣਾ ਆਇਆ। ਉਹ ਬੋਡੀ ਨਾਲ ਆਏ ਸੀ। ਤੇ ਕੱਲ ਅਸੀਂ ਦਿੱਲੀ ਤੋਂ ਜਾ ਕੇ ਤਾਂ, ਕਿਉਂਕਿ ਬੋਡੀ ਮੈਂ ਰਿਸੀਵ ਕਰਨੀ ਸੀ ਤੇ ਮੈਂ ਦਿੱਲੀ ਗਿਆ ਸੀ ਗੱਡੀ ਲੈ ਕੇ, ਤੇ ਉੱਥੋਂ ਮੈਂ ਫਿਰ ਕੱਲ ਬੋਡੀ ਲੈ ਕੇ ਰਾਤੀ 8 ਵਜੇ ਆਇਆ ਸੀ।
ਠੀਕ ਹੈ ਜੀ।
ਤੇ ਹੁਣ ਅਸੀਂ ਉਹਦਾ ਸੰਸਕਾਰ ਕੀਤਾ ਜੀ, ਪਰ ਉਹਦਾ ਚਿਹਰਾ ਜਿਹੜਾ ਉਹ ਘਰ ਦੇ ਕਿਸੇ ਵੀ ਮੈਂਬਰ ਨੂੰ ਦੇਖਣ ਵਾਸਤੇ ਨਹੀਂ ਮਿਲਿਆ, ਕਿਉਂਕਿ ਉਹ ਜਿਹੜਾ ਉਹਨੂੰ ਲਪੇਟਿਆ, ਉਹ ਤੋਂ ਬਾਹਰ ਹੀ ਕੀੜੇ ਚੱਲਦੇ ਸੀ, ਜਿਸ ਕਰਕੇ ਉਹਨੂੰ ਦੇਖ ਨਹੀਂ ਸਕੇ।
ਪਿੱਛੇ ਸੰਦੀਪ ਕਿਹਨੂੰ ਕਿਹਨੂੰ ਛੱਡ ਗਿਆ ਫੈਮਿਲੀ ਦੇ ਵਿੱਚ?
ਪਿੱਛੇ ਸੰਦੀਪ ਦੇ ਮੰਮੀ ਡੈਡੀ ਆ ਜੀ, ਤੇ ਇੱਕ ਭੈਣ ਹੈ, ਉਹਦੀ ਵਿਆਹੀ ਆ ਜੀ। ਤੇ ਬਸ ਇਹ ਦੋ ਮੈਂਬਰ ਸੀ, ਦੋ ਮੰਮੀ ਡੈਡੀ ਤੇ ਦੋ ਇਹ ਪਰਿਵਾਰ ਦੇ ਬੱਚੇ ਸੀ।
ਬੱਚਾ ਵਿਦੇਸ਼ ਜਾਂਦਾ ਘਰ ਨੂੰ ਸੁਧਾਰਨ ਦੇ ਲਈ, ਉੱਥੇ ਅਜਿਹੀ ਗੱਲ ਹੋ ਜਾਂਦੀ ਹੈ, ਕੀ ਮੰਨਦੇ ਹੋ ਤੁਸੀਂ?
ਇੱਥੇ ਕੋਈ ਕੰਮ ਨਹੀਂ ਮਿਲਿਆ ਜੀ। ਤੇ ਫਿਰ ਪੈਸੇ ਪੂਸੇ ਇਕੱਠੇ ਕਰਕੇ ਇਹਨੂੰ ਮਤਲਬ ਜਾਣੀ ਕਿ ਬਾਹਰ ਭੇਜਿਆ ਸੀ ਕਰਜ਼ਾ ਲੈ ਕੇ। ਤੇ 2.75 ਸਾਲ ਦੇ ਬਾਅਦ ਮਤਲਬ ਇਹਨੂੰ ਆਹ ਹਾਦਸਾ ਵਾਪਰ ਗਿਆ ਜੀ। ਤੇ ਕਦੀ ਇਹਦਾ ਫੋਨ ਨਹੀਂ ਆਇਆ ਸੀ ਤੇ ਕਹਿੰਦਾ ਜੀ ਮੈਂ ਬਿਲਕੁਲ ਠੀਕ ਠਾਕ ਆ, ਮੈਨੂੰ ਕੋਈ ਤੰਗੀ ਨਹੀਂ। ਪਰ ਅਚਾਨਕ ਹੀ ਆਹ ਪਹਾੜ ਡਿੱਗ ਪਿਆ ਜੀ ਕਿ ਪਤਾ ਨਹੀਂ ਆਪਣੇ ਇਹ ਉੱਥੋਂ ਕਮਰੇ ਦੇ ਵਿੱਚੋਂ ਸ਼ਾਮ ਨੂੰ ਬਾਜ਼ਾਰ ਨੂੰ ਗਿਆ ਗਰੋਸਰੀ ਲੈਣ ਵਾਸਤੇ, ਤੇ ਜਦੋਂ ਮਾਰਕੀਟ ਚੋਂ ਵਾਪਸ ਆ ਰਿਹਾ ਤੇ 7:40 ਮਿੰਟ ਦੇ ਵਿੱਚ ਇਹ ਕਮਰੇ ਦੇ ਵਿੱਚੋਂ ਵਾਪਸ ਨਿਕਲ ਰਿਹਾ ਜੀ। ਤੇ ਜਿਹੜਾ ਕਮਰਾ, ਕੈਮਰੇ ਨੂੰ ਚੈੱਕ ਕੀਤੇ ਆ, ਜੋ 7:40 ਮਿੰਟ ਤੇ ਇਹ ਵਾਪਸ ਆ ਰਿਹਾ ਜੀ ਆਪਣੀ ਈ ਬਾਈਕ ਦੇ ਉੱਤੇ। ਉਸ ਤੋਂ ਬਾਅਦ ਅਗਾਂਹ ਕੈਮਰੇ ਹੈ ਨਹੀਂ ਤੇ ਉੱਥੋਂ ਇਹਨੂੰ ਅਗਵਾ ਕਰ ਲਿਆ ਜੀ। ਤੇ 8 ਵਜੇ ਇਹਨੂੰ ਇਹਦੇ ਭਣੋਈਏ ਨੇ ਫੋਨ ਕੀਤਾ ਤੇ ਉਸ ਵੇਲੇ ਇਹਦਾ ਫੋਨ ਬੰਦ ਆਉਣ ਲੱਗ ਗਿਆ ਜੀ। 7:40 ਤੋਂ 8 ਵਜੇ ਤੱਕ 20 ਮਿੰਟਾਂ 'ਚ ਇਹਨਾਂ ਪਤਾ ਨਹੀਂ ਕੀ ਹਾਦਸਾ ਵਾਪਰਿਆ ਜੀ ਕਿ 30/7 ਦੀ ਬੋਡੀ ਲਾਪਤਾ ਹੋਈ ਉਹ ਸਾਨੂੰ ਇਹ 3/8 ਨੂੰ ਮਿਲੀ ਹੈ ਜੀ।
ਸਰਕਾਰਾਂ ਤੋਂ ਕੀ ਮੰਗ ਕਰਦੇ?
ਇਹੀ ਮੰਗਦੇ ਆ ਕਿ ਜਾਣੀ ਕਿ ਜਿਹੜਾ ਕੰਮ ਹੁੰਦਾ ਇਹ ਨਾ ਹੋਵੇ, ਲੋਕਾਂ ਦੇ ਗਰੀਬ ਜਿਹੜੇ ਬੱਚੇ ਬਾਹਰ ਜਾਂਦੇ ਆ ਨਾ ਮਰਨ, ਤੇ ਸਾਨੂੰ ਵੀ ਜਿਹੜਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਭਰਾ ਛੋਟਾ ਆ, ਬਹੁਤ ਗਰੀਬ ਆ, ਤੇ ਜਿਹੜੀ ਘਰ ਦੀ ਹਾਲਤ ਆ ਉਹ ਵੀ ਬੜੀ ਖਸਤਾ ਆ, ਤੇ ਉੱਦਾਂ ਵੀ ਉਹਦੀ ਆਪਣੀ ਜਿਹੜੀ ਹੈਗੀ ਆ ਘਰੇਲੂ ਹਾਲਤ ਵੀ ਬੜੀ ਮਾੜੀ ਆ ਜੀ, ਤੇ ਉਹਦੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ। ਤੇ 30 ਸਾਲ ਦੀ ਉਮਰ ਸੀ ਜੀ।
ਕਿੰਨੀ ਉਮਰ ਸੀ ਲੜਕੇ ਦੀ? ਵਿਆਹਿਆ ਸੀ ਜਾਂ?
ਨਹੀਂ, ਕੁਆਰਾ ਸੀਗਾ ਜੀ। ਹੁਣ ਅਸੀਂ ਤੱਕਦੇ ਸੀ, ਸਾਨੂੰ ਚਾਅ ਸੀ ਕਿ ਸਾਡਾ ਬੇਟਾ ਆਊਗਾ, ਅਸੀਂ ਉਹਦਾ ਵਿਆਹ ਕਰਾਂਗੇ ਤੇ ਲੜਕੀ ਦੇਖ ਕੇ 2 ਮਹੀਨੇ 'ਚ ਵਿਆਹ ਕਰ ਦੇਵਾਂਗੇ।
ਠੀਕ।
ਤੇ ਆਹ ਭਾਣਾ ਵਰਤ ਗਿਆ ਜੀ ਕਿ ਪਰਿਵਾਰ ਦਾ ਦੀਵਾ ਬੁਝ ਗਿਆ, ਬੁਢਾਪੇ ਦਾ ਡੰਡਾ ਟੁੱਟ ਗਿਆ, ਸਾਰਾ ਟੁੱਟ ਗਿਆ ਜੀ। ਬਹੁਤ ਜ਼ਿਆਦਾ ਅਣਹੋਣੀ ਹੋਈ ਹੈ, ਜਿਹਨੂੰ ਜ਼ਿੰਦਗੀ ਭਰ ਭੁਲਾਇਆ ਨਹੀਂ ਜਾ ਸਕਦਾ ਜੀ।
ਅੱਜ ਅਸੀਂ ਉਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਹਾਂ। Hoshiarpur ਡਿਸਟ੍ਰਿਕਟ ਦਾ ਪਿੰਡ ਸਲੇਮਪੁਰ ਆ, ਉੱਥੇ ਸੰਦੀਪ ਸੈਣੀ ਜੀ ਸਾਡੇ ਬੇਟੇ ਵਾਂਗ ਹੀ Italy ਵਿੱਚ ਗਿਆ ਸੀਗਾ। ਕੋਈ 2 ਕੁ ਸਾਲ ਦੱਸਦੇ ਆ, ਉਹਦੇ ਪੇਰੈਂਟਸ ਦੱਸਦੇ ਆ।
2.75 ਸਾਲ।
2.75 ਸਾਲ ਹੋ ਗਏ ਉੱਥੇ ਗਏ ਨੂੰ। ਆਪਣਾ ਕੰਮਕਾਜ ਕਰਦਾ ਸੀ, ਆਪਣਾ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਵਾ। ਉਹ ਉੱਥੇ ਗਿਆ ਵਾ, ਉੱਥੇ ਪਤਾ ਨਹੀਂ ਲੱਗਾ ਕੀ ਗੱਲ ਬਣੀ ਹੈ। ਛੇ ਬੇਟੇ ਉੱਥੇ ਗੁੰਮ ਹੋਏ ਸਾਡੇ ਇੰਡੀਅਨ ਦੇ, ਯਾਨੀ ਕਿ ਪੰਜਾਬੀ, ਸਾਡੇ ਪੰਜਾਬ ਦੇ ਰਹਿਣ ਵਾਲੇ ਵਸਨੀਕ ਜਿਹੜੇ ਸਾਡੇ ਰੋਜੀ ਰੋਟੀ ਵਾਸਤੇ ਜਾਂਦੇ ਨੇ, ਉਹ ਛੇ ਗੁੰਮ ਹੋਏ ਆ। ਉਹਦੇ ਵਿੱਚ ਇੱਕ ਇਹ ਸੀਗਾ ਸੰਦੀਪ ਸੈਣੀ ਜੀ, ਜਿਹਦੀ ਅੱਜ ਇੱਥੇ ਡੈੱਡ ਬੋਡੀ ਪਹੁੰਚੀ ਆ। ਬੜੀ ਦੁੱਖ ਦੀ ਖਬਰ ਆ, ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਆ। ਮੇਰਾ ਬੇਟਾ ਹਰਮਨਦੀਪ ਸਿੰਘ, ਪੁੱਤਰ ਸਰਦਾਰ ਕਾਬਲ ਸਿੰਘ, ਨਜ਼ਦੀਕ ਅਟਾਰੀ ਵਾਹਗਾ ਬਾਰਡਰ ਅੰਮ੍ਰਿਤਸਰ, ਇਹ 6 ਸਾਲ ਤੋਂ Italy ਰੋਮਾ ਸ਼ਹਿਰ ਦਾ ਲਤੀਨਾ ਜ਼ਿਲ੍ਹਾ ਮਾਰੀਆ ਬਾਰ ਦੇ ਵਿੱਚ 890 ਨੰਬਰ ਜਿਹੜਾ ਕੈਂਪੋ ਆ, ਉਹਦੇ ਵਿੱਚ ਕੰਮ ਕਰਦਾ ਸੀਗਾ। ਤੇ ਇਹਦੇ ਨਾਲ ਆਹ ਮੁੰਡਾ ਬਲਜਿੰਦਰ ਸਿੰਘ, ਆਹ ਬਲਜਿੰਦਰ ਸਿੰਘ ਮੁੰਡਾ ਵਾ ਦੱਦੋਵਾਲ ਪਿੰਡ ਦਾ, ਇਹਦੇ ਨਾਲ 6 ਸਾਲ ਕੰਮ ਕਰਦਾ ਆਇਆ ਲਗਾਤਾਰ। ਇੱਕ ਡੇਅਰੀ 'ਚ ਇੱਕ ਕਮਰੇ 'ਤੇ ਸੌਂਦੇ, ਇੱਕ ਰਸੋਈ ਵਿੱਚ ਖਾਣਾ ਖਾਂਦੇ ਸੀਗੇ। 6 ਘੰਟੇ ਵਿੱਚ ਆਪਣਾ ਸਫ਼ਰ ਕਰ ਲਈਏ ਟ੍ਰੇਨ ਵਿੱਚ ਤੇ ਯਾਰੀ ਦੋਸਤੀ ਪੈਂਦੀ, 6 ਮਹੀਨੇ ਆਪਾਂ ਕਿਸੇ ਰਿਸ਼ਤੇਦਾਰ ਕੋਲ ਰਹਿ ਪਈਏ, ਇਹੋ ਜਿਹੀ ਯਾਰੀ ਦੋਸਤੀ ਪੈਂਦੀ ਆ। ਇਸ ਮੁੰਡੇ ਦੇ ਨਾਲ 6 ਸਾਲ ਰਿਹਾ ਵਾ। ਇਹਨੇ ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਅੰਕਲ ਜੀ, ਤੁਹਾਡਾ 22 ਜੁਲਾਈ ਦਾ ਬੇਟਾ ਹਰਮਨਦੀਪ ਗੁੰਮ ਹੋਇਆ ਵਾ, ਤੁਹਾਨੂੰ ਕੋਈ ਫੋਨ ਆਇਆ ਕਿ ਨਹੀਂ ਫੋਨ? ਜਦੋਂ ਅਸੀਂ ਇਹਨੂੰ ਫੋਨ ਕਰਦੇ, ਇਹ ਕਹਿੰਦਾ ਤੁਸੀਂ ਮੈਨੂੰ ਧਮਕੀਆਂ ਦਿੰਦੇ ਜੇ। ਇਸ ਮੁੰਡੇ ਦੀ ਲੈਂਗੁਏਜ ਇਹ ਆ। ਇਹ ਸਾਡੇ ਬੇਟੇ ਨੂੰ ਇਹ ਮੁੰਡਾ ਬਲਜਿੰਦਰ ਸਿੰਘ ਜੋ ਦੱਦੋਵਾਲ ਪਿੰਡ ਦਾ ਵਾ, 800 ਰੁਪਈਆ ਪੇ ਦਿੰਦਾ ਸੀ ਮਹੀਨੇ ਦੀ। ਪਹਿਲਾਂ ਆਪ ਲੈਣੀ, ਫਿਰ ਇਸ ਮੁੰਡੇ ਨੂੰ ਪਾਉਣੀ। ਸਾਡੇ ਘਰ ਵਿੱਚ ਇਸ ਮੁੰਡੇ ਨੇ ਚਾਰ ਵਾਰਾਂ ਲੜਾਈ ਪਵਾਈ ਵੀ ਤੂੰ ਕੋਠੀ ਪਾ ਕੇ ਤੇ ਤੇਰਾ ਘਰ ਵਿੱਚ ਕੀ ਮਿਲਣਾ, ਤੂੰ ਪੈਸੇ ਸਾਰੇ ਘਰ ਨਾ ਭੇਜਿਆ ਕਰ, ਜਦੋਂ ਤੂੰ ਪੰਜਾਬ ਜਾਏਂਗਾ, ਇੰਡੀਆ ਜਾਏਂਗਾ, ਉਦੋਂ ਪੈਸੇ ਸਾਰੇ ਲੈ ਕੇ ਜਾਵੀਂ। ਜਦੋਂ ਸਾਡੇ ਬੇਟੇ ਦੇ ਹੁਣ ਕਾਗਜ਼ ਪੱਤਰ ਪੱਕੇ ਬਣ ਗਏ ਆ, ਇਸ ਬੇਟੇ ਸਾਡੇ ਦੇ ਪੱਕੇ ਕਾਗਜ਼ ਪੱਤਰ ਬਣ ਗਏ ਆ, ਸਾਰਾ ਕੁਝ ਤਿਆਰ ਹੋ ਗਿਆ, ਪੱਕਾ ਪੀਆਰ ਹੋ ਗਿਆ, ਇਹਨੇ ਪੰਜਾਬ ਆਉਣ ਵਾਸਤੇ ਕੀ ਤੁਹਾਨੂੰ ਕਿਹਾ ਹੋਊਗਾ ਵੀ ਮੈਨੂੰ ਪੈਸੇ ਦੇ ਤੇ ਮੈਂ ਆਪਣੇ ਪੰਜਾਬ ਮਾਤਾ ਪਿਤਾ ਕੋਲ ਜਾਣਾ, ਆਪਣੇ ਪਰਿਵਾਰ ਵਿੱਚ ਜਾਣਾ। ਤੇ ਇਸ ਨੇ ਇਸ ਬੱਚੇ ਨੂੰ ਲਾਪਤਾ ਕਰ ਦਿੱਤਾ।
ਮੈਂ ਭਾਰਤ ਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ, ਵਿਦੇਸ਼ ਮੰਤਰਾਲਿਆਂ ਨੂੰ, ਵੀ ਸਾਡੇ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਪਿੰਡਾਂ ਵਿੱਚੋਂ ਆਪਣੀ ਜ਼ਮੀਨ ਗਹਿਣੇ ਪਾ ਕੇ, ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਬਾਹਰ ਜਾਣ ਡੇ। ਐਡੀ ਐਡੀ ਪੂੰਜੀਪਤੀ ਤੇ ਅਸੀਂ ਮਾਲਕ ਤੇ ਹੈ ਨਹੀਂ ਵੀ ਜਿਹੜੇ ਅਸੀਂ ਭੇਜ ਦੇਵਾਂਗੇ ਬੱਚੇ, ਤੇ ਰੋਜੀ ਰੋਟੀ ਕਮਾਉਣ ਵਾਸਤੇ ਜਾ ਰਹੇ। ਜਿਹੜੇ ਸਾਡੇ ਪੁਰਾਣੇ ਗਏ ਹੋਏ ਸਾਡੇ ਹੀ ਲੋਕ ਪੰਜਾਬੀ, ਇਹਨਾਂ ਬੱਚਿਆਂ ਨੂੰ ਜਿੱਧਰ ਇੱਧਰ ਪਰਦੇਸੀ ਆਉਂਦੇ ਨੇ ਤੇ ਪਰਦੇਸੀ ਨੂੰ ਅਸੀਂ ਇੱਕ ਚੁੱਕ ਕੇ ਡੇਅਰੀ ਤੇ ਦੂਜੀ ਡੇਅਰੀ ਤੇ ਭੇਜਦੇ ਹਾਂ, ਦੂਜੀ ਡੇਅਰੀ ਤੇ ਭੇਜ ਦਿੰਦੇ ਹਾਂ। ਇਸੇ ਤਰ੍ਹਾਂ ਸਾਡੇ ਪੰਜਾਬੀ ਉੱਧਰ ਸਾਡੇ ਬੱਚਿਆਂ ਨਾਲ ਖਿਲਵਾੜ ਕਰ ਰਹੇ ਆ, ਇਹ ਨਹੀਂ ਹੋਣਾ ਚਾਹੀਦਾ।
ਅੰਬੈਸੀਆਂ ਦਾ ਕੀ ਰੋਲ ਤੁਹਾਨੂੰ ਹੁਣ ਤੱਕ ਨਜ਼ਰ ਆਇਆ?
ਵੇਖੋ ਜੀ, ਮੇਰੀ ਜਿਹੜੀ ਭਾਰਤੀ ਐਮਬੈਸੀ ਆ ਉਹਦੇ ਵਿੱਚ ਰੋਮਾ ਦੇ ਵਿੱਚ, ਉਹਦੇ ਨਾਲ ਗੱਲਬਾਤ ਹੋਈ ਆ। ਉਹਨਾਂ ਮੈਨੂੰ ਇਹੋ ਕਹੇ ਆ ਵੀ ਤੁਹਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਨਕੁਆਇਰੀ ਚੱਲ ਰਹੀ ਆ। ਕੋਈ ਸਾਨੂੰ ਸੀਸੀ ਫੋਟੋ ਨਹੀਂ ਦਿੱਤੀ, ਕੋਈ ਸਾਨੂੰ ਉਹਦਾ ਵਿਖਾਇਆ ਨਹੀਂ ਗਾ ਵੀ ਇਹ ਕਿੱਧਰ ਨੂੰ ਗਿਆ, ਕਿੱਧਰ ਨੂੰ ਗਿਆ। ਕੋਈ ਡੇਅਰੀ ਦਾ ਨਹੀਂ ਵਿਖਾਇਆ ਵੀ ਇਹ ਮਾਲਕ ਨੂੰ ਪੁੱਛਗਿੱਛ ਹੋਈ ਆ ਜਾਂ ਨਹੀਂ ਹੋਈ। ਸਾਡੇ ਤੇ ਬੱਚੇ ਦਾ ਗਵਾਹ ਹੋਣ ਦਾ ਕਾਰਨ ਹੀ ਬਲਜਿੰਦਰ ਸਿੰਘ ਆ ਕਿ ਸਾਡੇ ਘਰ ਤਿੰਨ ਵਾਰਾਂ ਲੜਾਈ ਉਹਨੇ ਪਾਈ ਵੀ ਤੇਰਾ ਭਰਾ, ਜਿਹੜਾ ਵੱਡਾ ਭਰਾ ਉਹਦਾ, ਮੇਰਾ ਵੱਡਾ ਬੇਟਾ ਫੌਜ ਵਿੱਚ ਆ, ਹਰਮਨਦੀਪ ਨੂੰ ਕਹਿੰਦਾ ਤੇਰਾ ਵੱਡਾ ਭਰਾ ਫੌਜ ਵਿੱਚ ਆ, ਉਹ ਦਾੜ੍ਹੀ ਕਟਾਉਂਦਾ ਵਾ ਤੇ ਤੂੰ ਗੁਰਸਿੱਖ ਆ, ਤੁਹਾਡੇ ਘਰ ਦਾ ਕੀ ਰੂਲ ਹੈ? 2 ਸਾਲ ਮੇਰਾ ਬੇਟਾ ਇੱਕ ਦੂਜੇ ਨਾਲ ਬੋਲੇ ਨਹੀਂ ਗੇ ਇਸੇ ਬਲਜਿੰਦਰ ਦੇ ਕਹਿਣ ਤੇ।
ਤੁਸੀਂ ਬਲਜਿੰਦਰ ਦੇ ਘਰ ਤੱਕ ਪਹੁੰਚ ਕੀਤੀ ਹੈ?
ਬਲਜਿੰਦਰ ਦੇ ਭਰਾ ਨਾਲ ਹੀ ਗੱਲਬਾਤ ਕੀਤੀ, ਉਹ ਕਹਿੰਦਾ ਮੇਰਾ ਭਰਾ ਤੇ ਮੇਰੇ ਨਾਲ ਗੱਲ ਹੀ ਨਹੀਂ ਕਰਦਾ, ਮੈਂ ਅੱਡ ਬਾਹਰ ਆ। ਮਦਰ ਸਾਡੀ ਜਿਹੜੀ ਆ ਹਾਰਟ ਅਟੈਕ ਦੀ ਮਰੀਜ਼ ਆ, ਉਹ ਮੰਜੇ ਤੇ ਪਈ ਆ, ਭੈਣਾਂ ਸਾਡੀਆਂ ਵਿਆਹੀਆਂ ਹੋਈਆਂ ਵਾ। ਤੇ ਉਹਨੇ ਸਾਨੂੰ ਅੱਗੋਂ ਇਹ ਗੱਲ, ਜਦੋਂ ਅਸੀਂ ਗੱਲ ਕਰਦੇ ਹਾਂ ਬਲਜਿੰਦਰ ਨਾਲ ਬਾਹਰ, ਉਹ ਸਾਨੂੰ ਅੱਗੋਂ ਧਮਕੀਆਂ ਦਿੰਦਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਭਾਰਤ ਸਰਕਾਰ ਤੋਂ ਇਹੋ ਗੱਲ ਕਰਦੇ ਹਾਂ, ਪੰਜਾਬ ਸਰਕਾਰ ਤੋਂ ਇਹੋ ਗੱਲ ਕਰਦੇ, ਵਿਦੇਸ਼ ਮੰਤਰਾਲੇ ਤੋਂ ਗੱਲ ਕਰਦੇ ਹਾਂ ਵੀ ਸਾਡੇ ਬੱਚੇ ਜਿਹੜੇ ਇੰਡੀਅਨ ਦੇ, ਪੰਜਾਬ ਦੇ, ਰੋਜੀ ਰੋਟੀ ਵਾਸਤੇ ਵਿਦੇਸ਼ਾਂ ਵਿੱਚ ਰੋਟੀ ਕਮਾਉਣ ਜਾ ਰਹੇ ਆ ਤੇ ਉਹ ਇਸ ਤਰ੍ਹਾਂ ਲਾਪਤਾ ਹੋ ਰਹੇ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ। ਇਹਦੇ ਬਾਰੇ ਕੋਈ ਸਖਤ ਤੋਂ ਸਖਤ ਸਟੈਂਡ ਲੈਣਾ ਚਾਹੀਦਾ ਭਾਰਤੀ ਸਰਕਾਰ ਨੂੰ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।